ਮੌਨਸੂਨ ਸੀਜ਼ਨ ਦੇ ਮੱਦੇਨਜ਼ਰ ਅੱਜ ਐਸਡੀਐਮ ਰਿਚਾ ਗੋਇਲ ਨੇ ਡਿਪਟੀ ਕਮਿਸ਼ਨਰ ਡਾਕਟਰ ਪ੍ਰੀਤੀ ਯਾਦਵ ਵੱਲੋਂ ਪ੍ਰਾਪਤ ਹਦਾਇਤਾਂ ਅਨੁਸਾਰ ਸਬ ਡਿਵੀਜ਼ਨ ਸਮਾਣਾ ਅਧੀਨ ਆਉਂਦੇ ਸ਼ਹਿਰ ਸਮਾਣਾ ਅਤੇ ਤਹਿਸੀਲ ਸਮਾਣਾ ਦੇ ਪਿੰਡਾਂ ਦੀ ਸਾਫ਼ ਸਫਾਈ ਦੇ ਕੰਮਾਂ ਦਾ ਜਾਇਜ਼ਾ ਲਿਆ। ਉਨ੍ਹਾਂ ਨੇ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀਆਂ ਨਾਲ ਮੀਟਿੰਗ ਕਰਦਿਆਂ ਪਿਛਲੇ ਸਮੇਂ ਵਿੱਚ ਕੀਤੇ ਗਏ ਕੰਮਾਂ ਦੀ ਪ੍ਰਗਤੀ ਰਿਪੋਰਟ ਰਿਵਿਊ ਕੀਤੀ। ਡਰੇਨੇਜ ਵਿਭਾਗ ਵੱਲੋਂ ਸਰਾਏ ਪੱਤੀ ਡਰੇਨ, ਸਮਾਣਾ ਮੰਡੀ ਦਾ ਡਰੇਨ ਅਤੇ ਚੰਬੋ ਵਾਲੀ ਚੋਅ ਦੀ ਸਫਾਈ ਦਾ ਕੰਮ ਕੀਤਾ ਜਾ ਰਿਹਾ ਹੈ, ਜਿਸ ਦਾ ਮੌਕੇ ਤੇ ਜਾ ਕੇ ਜਾਇਜ਼ਾ ਲਿਆ ਅਤੇ ਇੱਕ ਹਫ਼ਤੇ ਦੇ ਅੰਦਰ-ਅੰਦਰ ਕੰਮ ਮੁਕੰਮਲ ਕਰਨ ਦੀ ਹਦਾਇਤ ਕੀਤੀ। ਉਨ੍ਹਾਂ ਦੱਸਿਆ ਕਿ ਪੰਜ ਪੀਰ, ਪੰਜਾਬੀ ਬਾਗ, ਵੜੈਚਾਨ ਪੱਤੀ, ਦਰਦੀ ਕਲੋਨੀ ਅਤੇ ਦੁਸ਼ਹਿਰਾ ਗਰਾਊਂਡ ਏਰੀਏ ਦੇ ਮੇਨ ਸੀਵਰ ਦੀ ਸਫਾਈ ਕੀਤੀ ਜਾ ਚੁੱਕੀ ਹੈ। ਬੱਸ ਸਟੈਂਡ ਸਮਾਣਾ ਦੇ ਨੇੜੇ ਡੀਸਿਲਟਿੰਗ ਦਾ ਕੰਮ ਪ੍ਰਗਤੀ ਅਧੀਨ ਹੈ ਅਤੇ ਤਹਿਸੀਲ ਰੋਡ, ਭਵਾਨੀਗੜ੍ਹ ਰੋਡ ਦੀ ਡੀਸਿਲਟਿੰਗ ਦਾ ਕੰਮ ਮਿਤੀ 30 ਜੂਨ 2025 ਤੱਕ ਪੂਰਾ ਕਰ ਦਿੱਤਾ ਜਾਵੇਗਾ। ਮੌਨਸੂਨ ਸੀਜ਼ਨ ਦੌਰਾਨ ਆਮ ਪਬਲਿਕ ਨੂੰ ਕਿਸੇ ਵੀ ਤਰ੍ਹਾਂ ਦੀ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ। ਸਮਾਣਾ ਤੋਂ ਗੁਰਪ੍ਰੀਤ ਸਿੰਘ ਦੀ ਰਿਪੋਰਟ।
ਅਸੀਂ ਜੀ ਬਰਸਾਤਾਂ ਤੋਂ ਪਹਿਲਾਂ ਇੱਕ ਮਹੀਨਾ ਹੋ ਗਿਆ ਇਸ ਕੰਮ ਨੂੰ ਲੱਗਿਆਂ ਨੂੰ। ਮੇਨ ਤਾਂ ਸਾਡੇ ਜਿਹੜੇ ਸ਼ਹਿਰ ਦੇ ਤਿੰਨ ਵੱਡੇ ਡਰੇਨ ਨੇ, ਸਰਾਏ ਪੱਤੀ, ਮੰਡੀ ਡਰੇਨ ਤੇ ਜੰਬੋ ਚੋਅ, ਜਿਹੜਾ ਕਿ ਫਲੱਡਸ ਓਰੀਐਂਟਡ ਸਾਡੇ ਵਰਕਸ ਰਹਿੰਦੇ ਨੇ ਕਿ ਅਸੀਂ ਕਰ ਰਹੇ ਹਾਂ। ਉਹਦੇ ਵਿੱਚ ਸਾਡਾ ਜੰਬੋ ਚੋਅ ਦਾ ਕੰਮ ਚੱਲ ਰਿਹਾ ਹੈ। ਮੰਡੀ ਡਰੇਨ ਦਾ ਅਸੀਂ ਸਪੈਸ਼ਲ ਸੈਂਕਸ਼ਨ ਲੈ ਕੇ ਉਹ ਕੰਮ ਸ਼ੁਰੂ ਕਰਾਇਆ ਤੇ ਸਰਾਏ ਪੱਤੀ ਡਰੇਨ ਦਾ ਉਹਦਾ ਕੁਝ ਪੋਰਸ਼ਨ ਜਿਹੜਾ ਸ਼ਹਿਰ ਈਓ ਸਾਹਿਬ ਦੇ ਅੰਡਰ ਆਉਂਦਾ ਉਹ ਰਹਿੰਦਾ, ਬਾਕੀ ਡਰੇਨੇਜ ਵਿਭਾਗ ਵੱਲੋਂ ਹੋ ਚੁੱਕਿਆ ਹੈ। ਇਸ ਤੋਂ ਇਲਾਵਾ ਜਿੱਥੇ ਤੱਕ ਸ਼ਹਿਰ ਦੀ ਸਫਾਈ ਦਾ ਕੰਮ ਹੈ, ਈਓ ਨਗਰ ਕੌਂਸਲ ਸਾਹਿਬ ਨੂੰ ਪਹਿਲਾਂ ਤੋਂ ਹੀ ਸਾਡੀ ਡਾਇਰੈਕਸ਼ਨ ਤੇ ਐਸਡੀਓ ਸੀਵਰੇਜ ਬੋਰਡ ਮੇਰੇ ਨਾਲ ਆਏ ਨੇ ਤੇ ਇਹਨਾਂ ਨੂੰ ਸਾਡਾ ਪ੍ਰਸ਼ਾਸਨ ਵੱਲੋਂ, ਡੀ ਸਾਹਿਬ ਵੱਲੋਂ, ਮੇਰੇ ਵੱਲੋਂ, ਸਾਰੇ ਵੱਲੋਂ ਇੰਸਟਰਕਸ਼ਨਸ ਨੇ ਕਿ ਸਾਰੇ ਸੀਵਰੇਜ ਮੈਨਹੋਲਸ ਤੇ ਖੁੱਲ੍ਹੀਆਂ ਨਦੀ ਨਾਲੇ ਸਾਰੇ ਸਾਫ਼ ਹੋਣੇ ਚਾਹੀਦੇ ਨੇ। ਉਹਦੇ ਤਹਿਤ ਸਾਡਾ ਕਾਫੀ ਪੰਜ ਸੱਤ ਏਰੀਆ ਸਾਡੇ ਕਲੀਨ ਹੋ ਚੁੱਕੇ ਨੇ। There are four five areas like bus stand ਹੋ ਗਿਆ, ਤਹਿਸੀਲ ਰੋਡ ਹੋ ਗਿਆ, ਜਿਹਦੇ ਕੰਮ ਚੱਲ ਰਿਹਾ ਤੇ ਮਸ਼ੀਨਾਂ ਲੱਗੀਆਂ ਹੋਈਆਂ ਨੇ ਤੇ within 1 week, 10 days it most likely to be completed. ਤੇ ਜਿਵੇਂ ਅਸੀਂ ਇੱਥੇ ਪਬਲਿਕ ਦੇ ਰਿਵਿਊਜ਼ ਲੈ ਰਹੇ ਹਾਂ, ਕੱਲ੍ਹ ਬਰਸਾਤ ਆਈ ਸੀ, ਤਾਂ ਕੀ ਹੁੰਦਾ ਹੈ ਕਿ water logging for few hours is a natural thing, ਕਿ ਮੰਨ ਲਓ ਜੇ 1 ਘੰਟਾ ਲਗਾਤਾਰ ਬਾਰਿਸ਼ ਪੈਂਦੀ ਹੈ ਤਾਂ ਪਾਣੀ ਨੂੰ ਨਿਕਲਦੇ ਨਿਕਲਦੇ ਟਾਈਮ ਲੱਗਦਾ ਹੈ, ਬਟ ਉਹ ਟਾਈਮ ਕਿੰਨਾ ਟਾਈਮ ਖੜਦਾ ਉਹ ਮੈਟਰ ਕਰਦਾ ਹੈ। ਉਹਦੇ ਰਿਗਾਰਡਿੰਗ ਸਾਨੂੰ ਅੱਜ ਰਿਵਿਊ ਇੱਥੇ ਮਿਲੇ ਨੇ ਕਿ ਪਹਿਲੀ ਵਾਰ ਇਸ ਤਰ੍ਹਾਂ ਹੋਇਆ ਕਿ ਮੈਡਮ ਪਾਣੀ ਜਲਦੀ ਨਿਕਲਿਆ ਹੈਗਾ। ਉਹ ਇਸੇ ਕਰਕੇ ਪੋਸੀਬਲ ਹੋਇਆ ਕਿਉਂਕਿ ਅਸੀਂ ਇਹਦੀ ਡਰੇਨ ਹੁਣੀ ਸਾਫ਼ ਕਰਵਾਈ ਸੀ, ਸਾਰਾ ਕੂੜਾ ਵੀ ਚੁਕਵਾਇਆ ਸੀ ਤੇ ਸਾਡੇ ਸੀਵਰੇਜ ਦੇ ਕਾਫੀ ਪੁਆਇੰਟ ਇੱਥੇ ਕਲੀਅਰ ਹੋ ਚੁੱਕੇ ਨੇ ਤੇ ਬਾਕੀ ਸਾਡੀ ਮਸ਼ੀਨਾਂ ਲੱਗੀਆਂ ਹੋਈਆਂ। ਅਸੀਂ ਖੁਦ ਗਰਾਊਂਡ ਰਿਐਲਿਟੀ ਦੇਖਣ ਵਾਸਤੇ ਆਏ ਹਾਂ ਤੇ ਅਸੀਂ ਹਰ ਇੱਕ ਪੁਆਇੰਟ ਚੈੱਕ ਕਰਦੇ ਫਿਰ ਰਹੇ ਹਾਂ ਵੀ ਕਿਹੜੇ ਕਿਹੜੇ ਪੁਆਇੰਟ ਕਲੀਨ ਹੋ ਗਏ, ਕਿਹੜੇ ਰਹਿ ਗਏ। ਤੇ ਆਲਮੋਸਟ 30th ਜੂਨ ਜਾਂ 5th ਜੁਲਾਈ ਤੱਕ ਜਿਹੜਾ ਵੀ 20-25% ਕੰਮ ਰਹਿ ਗਿਆ ਸਾਡਾ ਪੈਂਡਿੰਗ, ਉਹ ਸਾਰੇ ਵੱਖ-ਵੱਖ ਮਹਿਕਮੇ ਵੱਲੋਂ ਕੀਤਾ ਜਾ ਰਿਹਾ ਹੈ ਤੇ ਟਾਈਮ ਟੂ ਟਾਈਮ ਅਸੀਂ ਡੇਲੀ ਰਿਵਿਊ ਕਰਾਂਗੇ ਇਸ ਚੀਜ਼ ਦਾ। ਤੇ ਅਸੀਂ ਮੀਂਹ ਦੇ ਮੌਸਮ ਕਰਕੇ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਇਹੀ ਕਹਾਂਗੀ ਕਿ ਸਾਡੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਿੰਨੀ ਤੋਂ ਵੱਧ ਤੋਂ ਵੱਧ ਸਾਡਾ ਪ੍ਰਸ਼ਾਸਨ ਦਾ ਜ਼ੋਰ ਇਸ ਚੀਜ਼ ਤੇ ਲੱਗ ਸਕਦਾ, ਅਸੀਂ ਲਗਾ ਰਹੇ ਹਾਂ।
ਉਸ ਤੋਂ ਇਲਾਵਾ ਮੈਂ ਪਹਿਲਾਂ ਵੀ ਇੱਕ ਵਾਰੀ ਅਪੀਲ ਕੀਤੀ ਸੀ ਕਿ ਜਿਹੜੀ ਵੀ ਨਾਲੀਆਂ ਨੇ ਇੱਕ ਵਾਰੀ ਸਾਫ਼ ਹੋ ਜਾਣਗੀਆਂ, ਬਟ ਕੋਈ ਵੀ ਦੁਕਾਨਦਾਰ ਕੁਝ ਵੀ ਆਪਣੇ ਕੂੜਾ ਉਸ 'ਚ ਨਾ ਸੁੱਟਣ, ਕਿਉਂਕਿ ਬਾਰ-ਬਾਰ ਬਲੌਕਿੰਗ ਹੁੰਦੀ ਹੈ ਤੇ ਬਾਰ-ਬਾਰ ਕਲੀਨਿੰਗ ਕਰਾਉਣੀ ਪੈਂਦੀ ਹੈ। ਹੁਣ ਜੇ ਇੱਕ ਵਾਰੀ ਕਲੀਨਿੰਗ ਹੋ ਗਈ ਤਾਂ ਵੀ ਐਕਸਪੈਕਟ ਕਿ ਸਾਰੇ ਕੋਆਪਰੇਟ ਕਰਨਗੇ। ਜਿੰਨਾ ਅਸੀਂ ਜ਼ੋਰ ਲਾ ਰਹੇ ਹਾਂ ਤਾਂ ਉਹ ਵੀ ਸਾਡੇ ਨਾਲ ਇਸ ਚੀਜ਼ 'ਚ ਸਹਿਯੋਗ ਦੇਣ।
ਧੰਨਵਾਦ, thank you.